ਠੀਕ ਹੈ ਭਾਈ ਉਹ ਪਿੱਛੇ ਆ ਕੇ ਮੈਂ ਪਿੱਛੇ ਆ ਗਿਆ ਪਰ ਮੇਜੀ ਵੀ ਕੋਲੇ ਡੋਰੇ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਤੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਤੁਸੀਂ ਲੋਕਤੰਤਰ ਦਾ ਚੌਥਾ ਥੰਮ ਮੰਨੇ ਜਾਂਦੇ ਪੱਤਰਕਾਰ ਸਹਿਬਾਨ ਔਰ ਪੱਤਰਕਾਰਦਾਰੀ ਦੇ ਸਮੂੱਚੇ ਮੈਂਬਰ ਸਹਿਬਾਨ ਇੱਥੇ ਆਈ ਜੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਪੰਚਾਇਤ ਦੇ ਉਹਦੇ ਸੰਦਰਭ ਚ ਹੈ ਸਭ ਤੋਂ ਵੱਡੀ ਮੇਰਾ ਮੰਨਣਾ ਹੈ ਕਿ ਲੋਕਤੰਤਰ ਦੇ ਵਿੱਚ ਜਿਹੜੀ ਮੁੱਢਲੀ ਚੋਣ ਪ੍ਰਕਿਰਿਆ ਆ ਉਹ ਪੰਜਾਬ 'ਚ ਹੋਣ ਜਾ ਰਹੀ ਹੈ ਜਿਹੜੀ ਕਿ ਇੱਕ ਸਾਲ ਲੇਟ ਹੈ ਜਿਹਦਾ ਬਹੁਤ ਵੱਡਾ ਨੁਕਸਾਨ ਪਿੰਡਾਂ ਦੀ ਡਿਵੈਲਪਮੈਂਟ ਤੇ ਵੀ ਹੋਇਆ ਪਰ ਦੇਰ ਆਏ ਮੇਰਾ ਕਹੜ ਹਾਈ ਕੋਰਟ ਦੇ ਜਿਹੜੀ ਹਸਤਾ ਇੰਟਰਫੀਅਰੈਂਸ ਤੋਂ ਬਾਅਦ ਹੀ ਇਹਨਾਂ ਨੇ ਇਹ ਡਿਸਾਈਡ ਕੀਤਾ ਕਿ ਇਲੈਕਸ਼ਨ ਜਿਹੜੀ ਹੈ ਉਹ ਕਰਵਾਉਣ ਦੇ ਸੀ ਕਾਬਲ ਹੈਗੇ ਆ ਪਰ ਜਿਸ ਤਰੀਕੇ ਨਾਲ ਮਾਹੌਲ ਸਿਰਜਿਆ ਜਾ ਰਿਹਾ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਹਦਾ ਆਵਾਜ਼ਾਂ ਆ ਰਹੀਆਂ ਨੇ ਜਾਂ ਜਿਹੜੇ ਲੋਕ ਸਰਪੰਚੀ ਲੜਨਾ ਚਾਹੁੰਦੇ ਉਹਨਾਂ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਦੇਖੋ ਇਹ ਮਡਲਾ ਜਿਹੜੀ ਇਲੈਕਸ਼ਨ ਆ ਇਹਦਾ ਪ੍ਰਭਾਵ ਪੰਜਾਬ ਦੀ ਰਾਜਨੀਤੀ ਦੀ ਬੰਤਰ ਤੇ ਪੈਂਦਾ ਹੈ ਉਹਦੇ ਨਾਲ ਦੀ ਨਾਲ ਜਿਹੜੇ ਭੁੱਖ ਚ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਇਸ ਤੋਂ ਬਹੁਤ ਕੁਝ ਸਿੱਖਦੀਆਂ ਨੇ ਜਿਹੜੀ ਬਦਲਾਅ ਦੇ ਨਾਲ ਨਾਲ ਸਰਕਾਰ ਬਦਲਾਅ ਦੇ ਨਾਂ ਦੇ ਨਾਲ ਸਰਕਾਰ ਬਣਾਈ ਗਈ ਉਹਦੇ ਵੱਲੋਂ ਜਿਸ ਤਰੀਕੇ ਨਾਲ ਇਸ ਇਲੈਕਸ਼ਨ ਦੇ ਵਿੱਚ ਮੈਂ ਦੋ ਦਿਨ ਪਹਿਲਾਂ ਵੀ ਤੁਹਾਨੂੰ ਪ੍ਰੈਸ ਰੀਲ ਕਹਿ ਚੁੱਕਾ ਕਿ ਜਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਕਨਸਟੀਟਿਊਸ਼ਨ ਦੀਆਂ ਉਹ ਕਦੀ ਹੋਈਆਂ ਨਹੀਂ ਜੇ ਕਿਸੇ ਨੇ ਕੀਤੀਆਂ ਨੇ ਤੇ ਉਹ ਦੁਬਾਰਾ ਪਾਵਰ 'ਚ ਆਏ ਨਹੀਂ ਇਹ ਵੀ ਤੁਸੀਂ ਗੱਲ ਨੋਟ ਕਰ ਲਿਓ ਇਹਨਾਂ ਨੇ 25 ਤਰੀਕ ਨੂੰ ਨਾਊਂਸਮੈਂਟ ਹੁੰਦੀ ਹੈ 27 ਨੂੰ ਨਾਮਜ਼ਦਗੀਆਂ ਨੇ ਨਾਮਜ਼ਦਗੀਆਂ ਵਾਸਤੇ ਤੁਹਾਨੂੰ ਸੈਕਟਰੀ ਨੂੰ ਵੀਡੀਓ ਡीडीपी ਉਹਦਾ ਬਹੁਤ ਵੱਡਾ ਐਮ ਰੋਲ ਹੈ ਪਰ ਅੱਜ ਤੁਸੀਂ ਜਾ ਕੇ ਬਲਾਕਾਂ ਦੇ ਵਿੱਚ ਵੇਖ ਲਓ ਕੋਈ ਸੈਕਟਰੀ ਨਹੀਂ ਮਿਲ ਰਿਹਾ ਕੋਈ ਵੀਡੀਓ ਨਹੀਂ ਕਿਸੇ ਨੂੰ ਮਿਲ ਰਿਹਾ ਜਿਹੜੇ ਲੋਕ ਆਜ਼ਾਦ ਕਹਿਣ ਨੂੰ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਹੋਏਗੀ ਕਿ ਕੋਈ ਕਿਸੇ ਪਾਰਟੀ ਦਾ ਨਿਸ਼ਾਨ ਨਹੀਂ ਹੋਏਗਾ ਪਰ ਉਹਦੇ باوجود ਅੱਜ ਜਿਹੜੀ ਬਿਹਾਈਂਡ ਦਾ ਕਰਟਰਨ ਕਹਿ ਲੋ ਜਿਹੜੀ ਸਾਰੀ ਇਸ ਚੋਣ ਦੀ ਬਾਗਡੋਰ ਹੈ ਉਹ ਹਲਕਿਆਂ ਦੇ ਐਮਐਨਏ ਕੋਲ ਸਾਡੇ ਇਥੋਂ ਦੇ ਮੰਤਰੀ ਸਾਹਿਬ ਕੋਲ ਔਰ ਜਾਂ ਜਿੱਥੇ ਇਹਨਾਂ ਦੇ ਉਮੀਦਵਾਰ ਨਹੀਂ ਜਿੱਤੇ ਉਥੇ ਜਿਹੜੇ ਹਲਕਾ ਇੰਚਾਰਜ ਇਹਨਾਂ ਬਣਾਏ ਨੇ ਉਹਨਾਂ ਦੇ ਕੋਲ ਹੈ ਰజర్ਵੇਸ਼ਨ ਤੋਂ ਲੈ ਕੇ ਜਿਹੜੀਆਂ ਰਿਜ਼ਰਵੇਸ਼ਨ ਦੀਆਂ ਲਿਸਟਾਂ ਨੇ ਉਹ ਸਾਰੀਆਂ ਐਮ.ਐਲ.ਏ ਸਾਹਿਬ ਨੇ ਸੌਪੀਆਂ ਨੇ ਅਸੀਂ ਤਾਂ ਇਹ ਮੰਨਦੇ ਆ ਕਿ ਜਦੋਂ ਇਲੈਕਸ਼ਨ ਦਾ ਚੋਣ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਦਾ ਰਾਜ ਹੁੰਦਾ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਕਿ ਇਹਦਾ ਤੁਸੀਂ ਗੰਭੀਰ ਨੋਟਿਸ ਲਓਗੇ ਇਲੈਕਸ਼ਨ ਦਾ ਰਾਜ ਇਲੈਕਸ਼ਨ ਦਾ ਰਾਜ ਹੈ ਕਿ ਜਾਂ ਇਹਨਾਂ ਦੇ ਐਮ.ਐਲ.ਏ ਦਾ ਰਾਜ ਹੈ ਜਾਂ ਉਹਨਾਂ ਦੀ ਅਧੀਨਗੀ ਹਟ ਇਲੈਕਸ਼ਨ ਹੋ ਰਹੀ ਹੈ ਕਿਹੜੇ ਪਿੰਡ ਰਿਜ਼ਰਵ ਕਰਨੇ ਆ ਕਿਹੜੇ ਜਰਨਲ ਕਰਨੇ ਆ ਕਿਹੜੀ ਰੋਟੇਸ਼ਨ ਹੈ ਉਹਦੀ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ ਸਿਰਫ ਇਹ ਰੱਖਿਆ ਜਾ ਰਿਹਾ ਜੇ ਕੋਈ ਵਿਰੋਧੀ ਧਿਰ ਦਾ ਜਾਂ ਵਿਰੋਧੀ ਪਾਰਟੀ ਦਾ ਬੰਦਾ ਕੋ ਖੜਾ ਹੋ ਰਿਹਾ ਕਿਉਂਕਿ ਬਹੁਤ ਤੁਸੀਂ ਸੁਣਦੇ ਹੋਗੇ ਬੜੇ ਪੁਰਾਣੇ ਬੰਦੇ ਨੇ ਜਿਹੜੇ ਸਾਰੀਆਂ ਪਾਰਟੀਆਂ ਵਿੱਚ ਕੋਈ ਸਰਕਾਰ ਹੋਵੇ ਜਿੱਤੇ ਆਉਂਦੇ ਨੇ ਉਹ 20 25 25 ਸਾਲ ਤੋਂ ਉਹ ਜਾਂ ਉਹਨਾਂ ਦੇ ਜਿਹੜੇ ਵੀ ਨਮਾਇंदे ਹੁੰਦੇ ਉਹ ਜਿੱਤਦੇ ਨੇ ਇਲੈਕਸ਼ਨ ਪਰ ਅੱਜ ਕੀ ਇਹਨੂੰ ਬਿਲਕੁਲ ਨਿਸ਼ਾਨਾ ਬਣਾਇਆ ਗਿਆ ਵੀ ਕੋਈ ਵੀ ਉਹ ਬੰਦਾ ਦੁਬਾਰਾ ਇਲੈਕਸ਼ਨ ਦਾ ਜਿੱਤੇ ਔਰ ਮੁੱਖ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਕੋਈ ਰੋਟੇਸ਼ਨ ਨਹੀਂ ਬਣਾਈ ਕੋਈ ਰੋਟੇਸ਼ਨ ਦੇ ਮੁਤਾਬਕ ਕੰਮ ਨਹੀਂ ਕੀਤਾ ਔਰ ਜਿਹੜਾ ਪ੍ਰਸ਼ਾਸਨ ਹੈ ਚੋਣ ਪ੍ਰਕਿਰਿਆ ਤੇ ਕੋਈ ਸ਼ੱਕ ਨਹੀਂ ਕਿ ਇਲੈਕਸ਼ਨ ਕਮਿਸ਼ਨ ਦੇ ਬੈਨਰ ਦੇ ਹੇਠ ਜਾਂ ਉਹਨਾਂ ਦੇ ਹੇਠ ਨਿਗਰਾਨੀ ਠੋਰੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਨੋਡਲ ਤੇ ਉਹੀ ਅਫਸਰ ਨੇ ਜਿਨ੍ਹਾਂ ਨੇ 20 ਦਿਨਾਂ ਬਾਅਦ ਫੇਰ ਅਫਸਰ ਲੱਗਣਾ ਹੈ ਜਾ ਜਿਹੜੇ ਪਹਿਲਾਂ ਅਫਸਰ ਲੱਗੇ ਨੇ ਅੱਜ ਕੱਲ ਪਰਸੋ ਤੱਕ ਦੀ ਇਨਫੋਰਮੇਸ਼ਨਾਂ ਹੀ ਆ ਰਹੀਆਂ ਨੇ ਐਮਐਲਏ ਲਿਸਟਾਂ ਦੇ ਰਹੇ ਨੇ ਲਿਸਟਾਂ ਦੇਣ ਤੋਂ ਬਾਅਦ ਜੇ گا ਹੁਣ ਜਿਹੜੀਆਂ ਪ੍ਰਸ਼ਾਸਨ ਹੈ ਉਹਨਾਂ ਨੇ ਵੋਟਰ ਲਿਸਟ ਦੇਣੀ ਹੈ ਕਿ ਕਿੱਥੇ ਕਿਹਦੀਆਂ ਵੋਟਾਂ ਨੇ ਵਾਰਡਬੰਦੀ ਦੀ ਲਿਸਟ ਦੇਣੀ ਆ ਕੋਈ ਵਾਰਡਬੰਦੀ ਦੀ ਲਿਸਟ ਨਹੀਂ ਹੈਗੀ ਕੋਈ ਵੋਟਰ ਲਿਸਟ ਜਿਹੜੀ ਅਪਲੋਡ ਕਰਨੀ ਹੈ ਵੈਬਸਾਈਟ ਤੇ ਨਹੀਂ ਕਰ ਰਹੇ ਤਾਂ ਕਿ ਪਤਾ ਲੱਗ ਸਕੇ ਕਿ ਕਿੱਦਾਂ ਵੋਟਾਂ ਕਿਹਨੇ ਕਿਹਦੀਆਂ ਕਿੱਥੇ ਨੇ ਔਰ ਇੱਕ ਇੱਕ ਘਰ ਦੀਆਂ ਵੋਟਾਂ ਪੰਜ-ਪੰਜ ਬਾਡਾਂ ਦੇ ਵਿੱਚ ਮਤਲਬ ਲਿਸਟਾਂ 'ਚ ਪਾਤੀਆਂ ਨੇ ਜੇ ਇੱਕ ਘਰ 'ਚ ਪੰਜ ਜੀ ਰਹਿ ਰਹੇ ਨੇ ਫਿਜ਼ੀਕਲੀ ਉੱਥੇ ਰਹਿ ਰਹੇ ਨੇ ਉਹਨਾਂ ਦਾ ਘਰ ਹੈ ਜੀਓਗ੍ਰਾਫਿਕਲੀ ਪਰ ਉਹਨਾਂ ਦੀ ਵੋਟ ਜਿਹੜੀ ਹੈ ਉਹ ਕਿਤੇ ਹੋਰ ਜਾ ਕੇ ਪੈਣੀ ਇੱਕ ਦੋ ਜੀਆਂ ਦੀ ਕਿਤੇ ਹੋਰ ਪੈਣੀ ਇੱਕ ਦੀ ਕਿਤੇ ਹੋਰ ਪੈਣੀ ਤਾਂ ਕਿ ਉਹ ਆਪਣਾ ਜਿਹੜਾ ਅਧਿਕਾਰ ਆ ਉਹਨੂੰ ਸਹੀ ਤਰੀਕੇ ਦੇ ਨਾਲ ਆਪਣਾ ਸਰਪੰਚ ਜਾਂ ਕੋਈ ਪੰਚ ਆਪਣਾ ਨਾ ਬਣਾ ਸਕੇ ਪ੍ਰਸ਼ਾਸਨ ਕੋ ਜਾਣਦੇ ਆ ਸੀਟਾ ਖਾਲੀ ਨੇ ਅਫਸਰ ਕਿੱਥੇ ਬੈਠੇ ਨੇ ਸਾਡੇ ਧਾਰੀਵਾਲ ਸਾਹਿਬ ਨੇ ਇੱਥੇ ਮੰਤਰੀ ਸਾਹਿਬ ਉਹਨਾਂ ਦੀ ਗੋਟੀ ਬੈਠੇ ਨੇ ਜਾਂ ਫੋਨ ਤੇ ਮੈਂ ਚੈਲੇਂਜ ਨਾ ਕਹਿਣਾ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਜਿਹੜੇ ਏਡੀਸੀ ਐ ਵੀਡੀਓ ਨੇ ਤੇ ਡੀਡੀਪੀਓ ਨੇ ਇਹਨਾਂ ਦੀਆਂ ਫੋਨ ਕਾਲ ਕਢਾ ਲਓ ਪਿਛਲੇ 4 ਦਿਨ ਦੀਆਂ ਜੇ ਇਹਨਾਂ ਦੇ ਬਾਰ-ਬਾਰ ਫੋਨ ਕਾਲ ਦੇ ਉਤੇ ਜੋ ਕੁਛ ਆ ਰਿਹਾ ਜੋ ਕੁਛ ਫੋਨ ਕਰ ਰਹੇ ਨੇ ਇਹ ਸਿੱਧੇ ਜਿਹੜੀ ਸੱਤਾ ਤੇ ਰਹ ਉਹਦੇ ਤੋਂ ਡਾਇਰੈਕਸ਼ਨ ਲੈ ਕੇ ਇਲੈਕਸ਼ਨ ਕਰਾ ਰਹੇ ਨੇ ਵੀ ਕਿੰਨੂ ਬਣਾਉਣਾ ਹੈ ਕਿੰਨੂ ਰਿਜ਼ਰਵ ਕਰਨਾ ਕਿਹਦੀਆਂ ਵੋਟਾਂ ਅਸੀਂ ਅਲੱਗ-ਅਲੱਗ ਕਰਨੀਆਂ ਨੇ ਸਾਰੀ ਜਿਹੜੀ ਨਿਸ਼ਾ ਨਿਰਦੇਸ਼ ਨੇ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ ਦੇਖੋ ਲੋਕਤੰਤਰ ਤੇ ਇਹ ਹੁੰਦਾ ਕਿ ਲੋਕਤੰਤਰ ਤਰੀਕੇ ਨਾਲ ਲੋਕ ਆਪਣੇ ਡਵੈਲਪਮੈਂਟ ਵਾਸਤੇ ਆਪਣਾ ਮੈਂਬਰ ਪੰਚਾਇਤ ਚੁਣ ਸਰਪੰਚ ਚੁਣ ਫਿਰ ਉਹ ਇਸ ਇਲਾਕੇ ਦੀ ਡਿਵੈਲਪਮੈਂਟ ਕਰਾ ਸਕੀ ਪਰ ਇਹ ਅਧਿਕਾਰ ਤੇ ਬਿਲਕੁਲ ਖੋਇਆ ਜਾ ਰਿਹਾ ਇਹਦਾ ਤੇ ਇਸ ਚੀਜ਼ ਦਾ ਤੇ ਜਿਹੜੇ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਨੇ ਉਹਨਾਂ ਦੇ ਮਾੜਾ ਪ੍ਰਭਾਵ ਪੈਣਾ ਇਹਨਾਂ ਨੂੰ ਬਦਲਾ ਕੇ ਦਿੱਤਾ ਸੀ ਤਾਂ ਕਿ ਇਹ ਸਹੀ ਤਰੀਕੇ ਦੀਆਂ ਇਲੈਕਸ਼ਨਾਂ ਕਰਾ ਸਕਣ ਫਿਰ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਦੇ ਨਾਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਸਾਡੇ ਕੋਲ ਆ ਰਹੇ ਨੇ ਕਿ ਪੈਸੇ ਦਾ ਲੈਣ ਦੇਣ ਹੋ ਰਿਹਾ ਪੈਸੇ ਲੈ ਕੇ ਰਿਜ਼ਰਵ ਕਰਾ ਲਓ ਪੈਸੇ ਲੈ ਕੇ ਓਪਨ ਕਰਾ ਲਓ ਇਹ ਕੋਈ ਤਰੀਕਾ ਹੀ ਨਹੀਂ ਗੇ ਲੋਕਤੰਤਰ ਦੇ ਮੇਰੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਹੈ ਕਿ ਜਿਹੜੇ ਵੀ ਨੋਡਲ ਅਫਸਰ ਤੁਹਾਡੇ ਅਧੀਨ ਕੰਮ ਕਰ ਰਹੇ ਉਹਨਾਂ ਨੂੰ ਉਹਨਾਂ ਦੇ ਫੋਨਾਂ ਦਾ ਤਹਿਕੀਕਾਤ ਕੀਤਾ ਜਾਵੇ ਉਹਨਾਂ ਦੀ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਕਿ ਪਿਛਲੇ 3-4 ਦਿਨਾਂ ਦੇ ਵਿੱਚ ਉਹਨਾਂ ਦੇ ਕਿਹੜੇ-ਕਿਹੜੇ ਪੋਲੀਟੀਕਲ ਬੰਦੇ ਦਾ ਗੱਲ ਹੋਈ ਹੈ ਕਿਹੜਾ ਬੰਦਾ ਨੂੰ ਡਾਇਰੈਕਸ਼ਨ ਬਾਰ-ਬਾਰ ਉਹਨਾਂ ਨੂੰ ਫੋਨ ਆ ਰਹੇ ਕਿਉਂਕਿ ਜੇ ਜੇ ਇੱਕ ਜਦੋਂ ਇਲੈਕਸ਼ਨ ਸ਼ੁਰੂ ਹੋ ਗਈ ਹੈ ਇਲੈਕਸ਼ਨ ਕਮਿਸ਼ਨ ਦਾ ਇਸ ਵੇਲੇ ਵਰਕ ਕਰ ਰਿਹਾ ਉਦੋਂ ਤੇ ਕਿਸੇ ਪੋਲੀਟੀਕਲ ਬੰਦੇ ਕੋਲ ਜਾਣ ਦੀ ਲੋੜ ਨਹੀਂ ਸਾਨੂੰ ਤੇ ਕਿਸੇ ਦਾ ਫੋਨ ਨਹੀਂ ਆਇਆ ਨਾ ਵੀਡੀਓ ਦਾ ਨਾ ਡੀਡੀਪੀਓ ਦਾ ਸਾਡੇ ਬੰਦੇ ਜਾਂਦੇ ਆ ਸੀਟਾਂ ਤੇ ਨਹੀਂ ਹੈਗੇ ਉੱਥੇ ਜਾਂਦੇ ਕਹਿੰਦੇ ਪਿੰਡਾਂ 'ਚ ਗਏ ਨੇ ਤੇ ਜਿੰਨੇ ਬੰਦੇ ਨੇ ਤੁਸੀਂ ਅੱਜ ਤੁਹਾਡੇ ਮੀਡੀਆ ਰਾਈਮ ਨੂੰ ਕਹੂੰਗਾ ਜਾ ਕੇ ਚੈੱਕ ਕਰ ਲੋ ਜਾਤੇ ਇਹ ਉਹਨਾਂ ਦੇ ਘਰਾਂ 'ਚ ਬੈਠੇ ਨੇ ਜਾਂ ਉਹਨਾਂ ਦੁਆਰਾ ਕੋਈ ਜਗ੍ਹਾ ਜਿਹੜੀ ਨਿਸ਼ਚਿਤ ਕੀਤੀ ਗਈ ਆ ਉੱਥੇ ਬੈ ਕੇ ਡਾਇਰੈਕਸ਼ਨ ਲੈ ਰਹੇ ਨੇ ਕਿਵੇਂ ਲੋਕਤੰਤਰ ਬਚੂਗਾ ਇਹਦੇ 'ਚ ਕਿ ਇਹੜੀ ਇਲੈਕਸ਼ਨ ਹੁੰਦੀ ਹੈ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਲੋਕ ਲੜਦੇ ਨੇ ਕਿਉਂਕਿ ਇਹ ਇੱਕ ਵਿਅਕਤੀਗਤ ਇਲੈਕਸ਼ਨ ਹੈ ਮੇਰਾ ਮੰਨਣਾ ਹੈ ਠੀਕ ਹੈ ਪਾਰਟੀਆਂ ਦਾ ਰੂਲ ਹੁੰਦਾ ਹੈ ਪਾਰਟੀਆਂ ਨਾਲ ਬੱਝੇ ਲੋਕ ਨੇ ਪਰ ਇੱਕ ਵਿਅਕਤੀਗਤ ਇਲੈਕਸ਼ਨ ਹੁੰਦੀ ਹੈ ਹਰ ਬੰਦੇ ਦੀ ਇਹ ਤੇ ਹਰ ਬੰਦੇ ਦਾ ਅਧਿਕਾਰ ਜਿਹੜਾ ਵਾ ਇਨ ਵੱਲੋਂ ਖੋਇਆ ਜਾ ਰਿਹਾ ਮੈਂ ਤੁਹਾਡੇ ਰਾਈ ਅੱਜ ਇਚੇਚੀ ਮੰਗ ਕਰਦਾ ਕਿ ਇਹਦੀ ਇਨਕੁਆਰੀ ਜਿਹੜਾ ਜਿੰਨੇ ਵੀ ਅਫਸਰ ਲੱਗੇ ਨੇ ਸਰਕਾਰ ਕਰਾਵੇ ਕਿ ਕਿਹਦੇ ਦਿਸ਼ਾ ਨਿਰਦੇਸ਼ ਦੇ ਠੋਰੀ ਹੈ ਸਾਡੇ ਆ ਖੈਰਾਬਾਦ ਪਿੰਡ ਹੈ ਉਹਦੀਆਂ ਲਿਸਟਾਂ ਹੀ ਨਹੀਂ ਪਤਾ ਲੱਗ ਰਿਆ ਕਿਹੜੀ ਵਾਰਡ ਜਨਰਲ ਹੈ ਕਿਹੜੀ ਨਹੀਂ ਗਈ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਕੱਟ ਕੇ ਕੋਈ ਕਿਤੇ ਪਾਤੀਆਂ ਨੇ ਕੋਈ ਕਿਤੇ ਪਾਤੀਆਂ ਨੇ ਇਸੇ ਤਰ੍ਹਾਂ ਚੀਚਾ ਪਿੰਡ ਹੈ ਜੀਤਰਾ ਨੌ ਸਿੰਘ ਹੈ ਦੋ ਬੰਦੇ ਨੇ ਰਹਿੰਦੇ ਘਰੇ ਰਿਜ਼ਰਵ ਤੇ ਉਹ ਰਿਜ਼ਰਵ ਕਰਤੇ ਆ ਚਾਰ ਬੰਦੇ ਜਿਹੜੇ ਨੇ ਤਿੰਨ ਜਿਹੜੇ ਮੈਂਬਰ ਨੇ ਉਹ ਵੀ ਰਿਜ਼ਰਵ ਕਰਤੇ ਜਾਂ ਕਿ ਉਹਦੇ ਉੱਥੇ ਦੇ ਉਸ ਕੈਟਾਗਰੀ ਦੀ ਵੋਟ ਹੀ ਨਹੀਂ ਔਰ ਰੋਟੇਸ਼ਨ ਹੋਈ ਜਵਨੀਗਾ ਵੀ ਰੋਟੇਸ਼ਨ ਵਾਈਜ਼ ਆ ਰਹੀ ਹੈ ਜਦੋਂ ਰੋਟੇਸ਼ਨ ਹੋਵੇ ਤਾਂ ਵੀ ਕੋਈ ਬੰਦਾ ਮੰਨ ਲੈ ਰੋਟੇਸ਼ਨ ਵੀ ਨਹੀਂ ਗਈ ਸੋ ਇਸ ਕਰਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਪੂਰਨ ਤੌਰ ਤੇ ਇਹਨੂੰ ਨਿਰਪੱਖ ਚੋਣਾ ਕਰਾਉਣ ਵਾਸਤੇ ਹਰ ਹਿੱਲੇ ਦੇ ਨਾਲ ਲੋਕਾਂ ਦੇ ਲੜਾਈ ਜਿਹੜੀ ਆ ਸੜਕਾਂ ਤੇ ਵੀ ਲੜੇਗੀ। ਔਰ ਉਹ ਸਿਲੈਕਸ਼ਨ ਨੂੰ ਸੰਪੂਰਨ ਛਾਤਮਈ ਤਰੀਕ ਨਾਲ ਸੰਪੂਰਨ ਕਰਾਉਣ ਵਾਸਤੇ ਸਾਥ ਵੀ ਦੇਗੀ। ਔਰ ਅਸੀਂ ਸੰਵਿਧਾਨ ਦੇ ਮੁਤਾਬਕ ਇਲੈਕਸ਼ਨ ਹੋਵੇ ਇਹਦੇ ਵਾਸਤੇ ਪੂਰਨ ਤੌਰ ਤੇ ਸਾਡਾ ਇੱਕ ਇੱਕ ਜਿਹੜਾ ਹਲਕੇ ਦੇ ਸਾਬਕਾ ਐਮਐਲਏ ਹੋਣ ਚਾਹੀਏ ਮੌਜੂਦਾ ਐਮਐਲਏ ਨੇ ਚਾਹੇ ਸਾਡੇ ਹੋਰ ਵਰਕਰ ਨੇ ਉਹ ਪੂਰਨ ਤੌਰ ਤੇ ਲੋਕਾਂ ਦਾ ਸਹਿਯੋਗ ਕਰਨਗੇ ਸੋ ਇਹ ਜਿਹੜੀ ਇਲੈਕਸ਼ਨ ਆ ਇਹ ਤੇ ਮੇਰਾ ਮੰਨਣਾ ਹੈ ਕਿ ਇਹਨਾਂ ਨੇ ਇੱਕ ਇਲੈਕਸ਼ਨ ਨੂੰ ਖੋਣ ਦਾ ਇੱਕ ਤਰੀਕਾ ਬਣਾਇਆ ਇਹਦੇ ਨਾਲ ਕੋਈ ਸਰਕਾਰ ਦੀ ਕੋਈ ਬਹੁਤ ਵੱਡੀ ਉਪਲਬਧੀ ਨਹੀਂ ਮਤਲਬ ਤੁਸੀਂ ਸਮਝੋਗੇ ਕਿ ਆਊਗੀ ਪਰ ਇਹਦੇ ਨਾਲ ਇੱਕ ਅਨਿਸ਼ਚਿਤਤਾ ਦਾ ਮਾਹੌਲ ਇੱਕ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਆ ਉਹ ਸਿਰਜਿਆ ਜਿਹੜਾ ਜਾ ਰਿਹਾ ਉਹਦਾ ਵੱਡਾ ਨੁਕਸਾਨ ਸਾਨੂੰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਹੋਵੇ ਲਾਅਨ ਆਰਡਰ ਦੇ ਉੱਤੇ ਸਰਕਾਰ ਬਿਲਕੁਲ ਬੁਰੀ ਤਰ੍ਹਾਂ ਫੇਲ ਹੋਈ ਹੈ ਲਾਅ ਐਂਡ ਆਰਡਰ ਦੀ ਸਥਿਤੀ ਅੱਜ ਵੀ ਲੋਕਾਂ ਦੇ ਮਨ 'ਚ ਦਹਿਸ਼ਤ ਹੈ ਨਸ਼ਾ ਤਕਰੀਬਨ ਅੱਗੇ ਨੂੰ ਤੁਸੀਂ ਪਿੰਡਾਂ 'ਚ ਪਤਾ ਕਰ ਲੋ 5-5 10-10 ਗੁਣਾ ਵੱਧ ਗਿਆ ਉਹਦੇ 'ਲ ਕੋਈ ਧਿਆਨ ਨਹੀਂ ਇਹ ਪਤਾ ਆ ਕਿ ਕਿਹੜੇ ਵਾਰਡ ਦੀਆਂ ਵੋਟਾਂ ਸੱਜੇ ਖੱਬੇ ਕੀਤਾ ਉਹ ਵਾਰਡ ਕੋਈ ਬੰਦਾ ਸਾਡਾ ਜਿੱਤ ਸਕਦਾ ਜਾਂ ਕਿਹੜਾ ਸਰਪੰਚ ਸੱਜੇ ਖੱਬੇ ਕੀਤਾ ਜਿੱਤ ਸਕਦਾ ਜੇ ਕਿਤੇ ਇੰਨੀ ਮਿਹਨਤ ਨਸ਼ਾ ਮਕਾਉਣ ਲਈ ਤੁਸੀਂ ਲਾ ਦਿਓ ਤੇ ਸ਼ਾਇਦ ਨਸ਼ਾ ਵੀ ਮੁੱਕਣ ਵਾਲੇ ਬੰਦੇ ਨੂੰ ਤੁਰਪੇ ਉਦੋਂ ਕੋਈ ਧਿਆਨ ਨਹੀਂ ਆਪਣਾ ਹੈਗਾ ਉਦੋਂ ਕਦੀ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਫੋਨ ਕਾਲਸ ਆ ਰਹੇ ਨੇ ਲੋਕਾਂ 'ਚ ਦੈਸ਼ ਦਾ ਮੌਲ ਹੈ ਕਦੀ ਕਿਸੇ ਦਾ ਪਤਾ ਲਿਆ ਕਿਸੇ ਨੇ ਨਹੀਂ ਇਲੈਕਸ਼ਨ ਲੁੱਟਣੀ ਹੈ ਇਲੈਕਸ਼ਨ ਨੂੰ ਹਰ ਹਿੱਲੇ ਜਿੱਤਣਾ ਹੈ ਤੇ ਉਹਦਾ ਗੈਰ ਸੰਵਧਾਨਿਕ ਤਰੀਕੇ ਦੇ ਨਾਲ ਆਪਣੀ ਤਾਕਤ ਦਾ ਇਸਤੇਮਾਲ ਕੀਤਾ ਜਾ ਰਿਹਾ ਮੇਰੀ ਇਲੈਕਸ਼ਨ ਕਮਿਸ਼ਨ ਤੋਂ ਮੰਗ ਹੈ ਇਹਦੇ ਚ ਇੰਟਰਫੇਰੈਂਸ ਕਰਕੇ ਜਿੰਨੇ ਅਫਸਰ ਲੱਗੇ ਨੇ ਚਾਹੇ ਪੰਜਾਬ 'ਚ ਨੇ ਮੈਂ ਅੰਮ੍ਰਿਤਸਰ ਜ਼ਿਲ੍ਹੇ ਦੀ ਵੀ ਗੱਲ ਕਰਦਾ ਖਾਸ ਕਰ ਪਾਰਲੀਮੈਂਟਡ ਕੇਦੀ ਕਿ ਉੱਥੇ ਸਾਰੇ ਅਫਸਰਾਂ ਦਾ ਜਾਇਜ਼ਾ ਲਓ ਕਿ ਕਿਹਦੇ ਦਿਸ਼ਾ ਨਿਰਦੇਸ਼ ਦੇ ਹਟ ਚੱਲੇ ਕੀ ਤੁਹਾਡੇ ਇਲੈਕਸ਼ਨ ਕਮਿਸ਼ਨ ਦੇ ਦਿਸ਼ਾ ਨਿਰਦੇਸ਼ ਦੇ ਹਟ ਚੱਲ ਰਹੇ ਨੇ ਕਿ ਜਾਂ ਮੰਤਰੀ ਐਮਐਲਏ ਦੇ ਦਿਸ਼ਾ ਨਿਰਦੇਸ਼ ਹਟ ਚੱਲ ਰਹੇ ਨੇ ਸਰਪਰੂ ਕਹਿ ਰਹੇ ਮੈਂ ਜੀ ਕਿ ਆਲਰੇਡੀ ਪਾਰਟੀ ਦਾ ਕਿ ਇਹਦਾ ਤਹਿਕੀਕਾਤ ਕਰਾ ਲਓ ਕਿ ਟੈਲੀਫੋਨ ਬਾਰ ਬਾਰ ਕਿਹਦੇ ਆ ਰਹੇ ਤੇ ਕਿੰਨੂੰ ਕਰ ਰਹੇ ਨੇ ਇਹਦੇ ਵੱਲੋਂ ਲਿਸਟਾਂ ਜਾ ਰਹੀਆਂ ਨੇ ਇਹ ਤੇ ਚਿੱਟੇ ਦਿਨ ਹੈ ਇਹ ਕੋਈ ਚੀਜ਼ ਲੋਕੀਸ਼ਿਪ ਹੀ ਨਹੀਂ ਗਈ ਵੀ ਮੈਂ ਕੋਈ ਇਹ ਗੱਲ ਦੱਸ ਰਿਹਾ ਕਿ ਜਿਹੜੀ ਲੋਕੀਸ਼ਿਪ ਹੀ ਹੋਵੇ ਇਹ ਤਾਂ ਸਾਹਮਣੇ ਤੁਹਾਡੇ ਇਸ ਚੀਜ਼ ਨੂੰ ਇਹਨਾਂ ਨੂੰ ਡਰ ਲੱਗ ਰਿਹਾ ਵਿਲਾ ਸਾਹਿਬ ਤੁਹਾਨੂੰ ਕੀ ਲੱਗ ਰਿਹਾ ਵੀ ਇਹ ਕਿਉਂ ਕਰ ਰਹੇ ਇਸ ਤਾਂ ਹਾਰਦੇ ਨੇ ਇਲੈਕਸ਼ਨ ਹਾਰਨਗੇ ਨਾ ਕਿ ਅੰਦਰ ਪੱਖ ਚੋਣ ਕਰਾ ਲਓ ਤੁਹਾਡੇ ਸਾਹਮਣੇ ਹੋਣੇ ਜੇ ਲੋਕ ਸਭਾ ਦੀ ਇਲੈਕਸ਼ਨ ਹੋਈ ਉਹ ਚ ਵੀ ਇਹਨਾਂ ਨੂੰ ਪਤਾ ਲੱਗ ਗਿਆ ਇਹ ਪੱਕ ਚੋਂ ਤੇ ਇਲੈਕਸ਼ਨ ਕਮਿਸ਼ਨ ਨੇ ਕਰਨਾ ਕੋਈ ਕਰਾਰੇ ਇਲੈਕਸ਼ਨ ਕਮਿਸ਼ਨ ਨਹੀਂ ਕਰਾਉਂਦਾ ਲੈ ਇਹ ਇੰਟਰਫੀਰੈਂਸ ਕਿਉਂ ਕਰ ਰਹੇ ਬਾਈ ਤੇ ਲੈਕਚਰ ਨੂੰ ਬੇਇੱਜ਼ਤੀ ਕਰ ਰਹੇ ਕਿ ਇਲੈਕਚਰ ਕਮਿਸ਼ਨ ਇਨਕੁਆਇਰੀ ਕਰੇ ਇਸ ਚੀਜ਼ ਦੀ ਓਈਆ ਸਾਹਿਬ ਇੱਕ ਅੱਜ ਅੱਜ ਸੀਟਾਂ ਦੇ ਉੱਤੇ ਹੈ ਹੀ ਨਹੀਂ ਅਫਸਰੀ ਹੈ ਨਹੀਂ ਕਿ ਤੁਸੀਂ ਦੇਖੋ ਦਿਨ ਘੜੇ ਬਣੇ ਨੇ 25 ਨੂੰ ਅਨਾਉਂਸ ਹੋਈ ਹੈ 26 ਨੂੰ ਇੱਕ ਦਿਨ ਮਿਲਿਆ 27 ਨੂੰ ਨਾਮਿਨੇਸ਼ਨ ਸ਼ੁਰੂ ਹੋ ਗਈ 28 29 ਸ਼ਨੀਵਾਰ ਆ ਗਿਆ 30 31 ਤੇ 1 ਤਰੀਕ ਨੂੰ ਆਪਣੇ ਹੈਗੇ ਨੇ ਦੋ ਵਰਕਿੰਗ ਡੇ ਆ ਦੋ ਫਿਰ ਛੁੱਟੀਆਂ ਨੇ ਅਛਾ ਛੁੱਟੀਆਂ ਦੇ ਵਿੱਚ ਚਲੋ ਨੋਮੀਨੇਸ਼ਨ ਨਾ ਹੋਵੇ ਕੋਈ ਹੋਵੇ ਪਰ ਘੱਟੋ ਘੱਟ ਇਹਨਾਂ ਜਿੰਨਾਂ ਲੋਕਾਂ ਨੂੰ ਕੋਈ ਐਨਓਸੀ ਚਾਹੀਦੀ ਹੈ ਕੋ ਨੋ ਡੂ ਸertिफिकेट ਚਾਹੀਦੇ ਆ ਨੋ ਡੂ ਸertिफिकेट ਨਹੀਂ ਦਿੱਤੇ ਜਾ ਰਹੇ ਨੋ ਡੂ ਸertिफिकेट ਜਿਹੜਾ ਮੌਜੂਦਾ ਸਰਫਜ ਉਹਨੂੰ ਕਿਹਾ ਜਾ ਰਿਹਾ ਵੀ ਜੇ ਨਿਊ ਡੂ ਸertिफिकेट ਚਾਹੀਦਾ ਤੇ ਐਮਐਲਏ ਨਾਲ ਗੱਲ ਕਰ ਫਲਾਣੇ ਹਲਕਾ ਅਚਾਰ ਨਾਲ ਗੱਲ ਕਰ ਇਹੋ ਜੀਤ ਕਰ ਰਹੇ ਮੈਂ ਕਹਿੰਦਾ ਕਿ ਐਫੀਡੇਵਿਟ ਤੁਸੀਂ ਦੇ ਸਕਦੇ ਹੋ ਨਹੀਂ ਨੋ ਡੂ ਸertिफिकेट ਤੇ ਦੇਣਾ ਪੈਣਾ ਨਾ ਉਧੇ ਗੈਫੇ ਡਿਮਿੰਨੀ ਕੋਈ ਨਾ ਸਭ ਜੇ ਇਹਦੇ ਚ ਕੋਈ ਸੱਚਾਈ ਹੈ ਕਿ ਆਇਆ ਜਾ ਰਿਹਾ ਕਿ ਜਿਹੜੇ ਲੋਕਾਂ ਨੇ ਹੁਣੇ ਹੀ ਤਾਜ਼ਾ ਲੈਕਚਨ ਹੋਏ ਤੁਹਾਡੇ ਵਾਲੇ ਐਮਪੀ ਵਾਲੇ ਉਧੇ ਜਿਨ੍ਹਾਂ ਨੇ ਵੋਟ ਕੀਤੀ ਉਹਨਾਂ ਦੇ ਇਸ ਇਲੈਕਸ਼ਨ ਚ ਵੋਟਾਂ ਕੱਟ ਦਿੱਤੀਆਂ ਗਈਆਂ ਬਿਲਕੁਲ ਵੋਟਾਂ ਕੱਟ ਵੀ ਦਿੱਤੀਆਂ ਗਈਆਂ ਨੇ ਇਹਦੀ ਐਕਸਰਸਾਈਜ਼ ਮੇਰਾ ਮੰਨਣਾ ਹੈ ਕਿ ਅਫਸਰਸ਼ਾਹੀ ਦੇ ਨਾਲ ਇਲੈਕਸ਼ਨ 900 ਤੋਂ ਪਹਿਲਾਂ ਇਹਨਾਂ ਨੇ 2 ਮਹੀਨੇ ਹੋ ਹੀ ਕੀਤੀ ਹੈ ਜਿਹੜੀ ਕਿ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਅਫਸਰਸ਼ਾਹੀ ਦੇ ਨਾਲ ਰਲ ਕੇ ਔਰ ਉਹਦੇ ਤੇ ਪੂਰਨ ਤੌਰ ਤੇ ਇਹਨਾਂ ਨੇ ਵਰਕਆਊਟ ਕਰਕੇ ਵੋਟਾਂ ਵੀ ਕੱਢ ਦਿੱਤੀਆਂ ਨੇ ਜਿੰਨੇ ਜਿੰਨੇ ਲੋਕ ਸਭਾ ਚ ਪਾਈ ਉਹਦੀ ਹੁਣ ਵੋਟ ਹੀ ਨਹੀਂ ਪੈਣੀ ਜੇ ਚਾ ਪੰਜ ਜੀ 10 ਜੀ ਇੱਕ ਘਰ ਚ ਰਹਿ ਰਹੇ ਇੱਕ ਗਲੀ ਚ ਲੈ ਰਹੇ ਆ ਉਹਦੀਆਂ ਤਿੰਨਾ ਵਾੜਾਂ ਚ ਵੋਟਾਂ ਕਰਤੀਆਂ ਨੇ ਡਵੈਲਪਮੈਂਟ ਤੇ ਉਹਨੇ ਗਲੀ ਦੀ ਡਵੈਲਪਮੈਂਟ ਵਾਸਤੇ ਬੰਦਾ ਨਾਮਿਨੇਟ ਕਰਨਾ ਕਿ ਆ ਮੇਰਾ ਮੈਂਬਰ ਹੈ ਤੇ ਆ ਮੇਰਾ ਪੰਚਾਇਤ ਸਰਪੰਚ ਹੈ ਉਹ ਹੈ ਹੀ ਨਹੀਂ ਮਦਸ ਮੁੱਖ ਮੰਤਰੀ ਭਗਵੰਤ ਮਾਨ ਤਲ داخل ਨੇ ਕਈ ਜਾਂਚ ਰੀਆਂ ਲਾਈਆਂ ਜਾ ਰਹੀਆਂ ਸਰਕਾਰ ਭੱਜ ਲੰਗੇ ਡਾਕਟਰਾਂ ਨੇ ਛੋਟਾ ਜਿਹਾ ਬਿਲਟਨ ਜਾਰੀ ਕੀਤਾ ਵੀ ਉਹਨਾਂ ਨੇ ਕੁਝ ਹੋਰ ਟੈਸਟ ਹੋਣੇ ਪਾਣੇ ਦੇਖੋ ਮੈਂ ਪਹਿਲੀ ਗੱਲ ਤੇ ਸ਼ੁਭ ਕਾਮਨਾ ਦਿੰਨਾ ਕਿ ਛੇਤੀ ਸਿਹਤਯਾਬ ਹੋਣ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਮੇਰੀ ਸ਼ੁਭ ਕਾਮਨਾਵਾਂ ਲੈ ਕੇ ਜੋ ਵੀ ਦੁੱਖ ਤਕਲੀਫ ਉਹਨਾਂ ਨੂੰ ਹੈਗੀ ਹੈ ਪ੍ਰਮਾਤਮਾ ਉਹਨਾਂ ਨੂੰ ਉਹਦੇ ਤੋਂ ਬਾਹਰ ਕੱਢੇ ਪਰ ਇਹ ਜਿਹੜੀਆਂ ਕਿਆਸ ਰਹੀਆਂ ਨੇ ਇਹ ਕੱਲੇ ਇੱਕ ਦੀਆਂ ਨਹੀਂ ਗੀਆਂ ਜਾਂ ਕਿਸੇ ਦੀਆਂ ਨਹੀਂ ਗੀਆਂ ਉਹ ਅਸੀਂ ਉਹਦੇ ਤੇ ਮੇਰਾ خیال ਹੈ ਕਿ ਅਸੀਂ ਚਰਚਾ ਜਿਹੜੀ ਹੈ ਉਹਨਾਂ ਦੇ ਠੀਕ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਜਰੂਰ ਕਰਾਂਗੇ ਪਰ ਉਹਨਾਂ ਨੂੰ ਵੀ ਜੇ ਕੋ ਇਹੋ ਜਿਹਾ ਮਸਲਾ ਹੈ ਤੇ ਜ਼ਿੰਮੇਵਾਰੀ ਦੇ ਨਾਲ ਕਿਉਂਕਿ ਵੱਡਾ ਸਟੇਟ ਹੈ ਸਟੇਟ ਦੇ ਬਹੁਤ ਮਸਲਾ ਆਇਤ ਨੇ ਬੜੀਆਂ ਮੁਸੀਬਤ ਦੇ ਵਿੱਚੋਂ ਲੰਘ ਰਹੇ ਆ ਲਾਉਂਡ ਆਰਡਰ ਦੀ ਬੜੀ ਮਾੜੀ ਪੋਜੀਸ਼ਨ ਹੈ ਸੋ ਉਹ ਹੁਣ ਜਿਹੜੀ ਤੱਕੀ ਜਿਹੜੀ ਉਹਨਾਂ ਨੂੰ ਪ੍ਰੇਸ਼ ਕਰਨਗੇ ਮੇਰਾ ਮੰਨਣਾ ਹੈ ਕਿ ਉਹ ਉਹ ਵੀ ਮੰਨਣ ਔਰ ਮੈਂ ਸਮਝਦਾ ਕਿ ਜੇ ਠੀਕ ਹੋ ਗਿਆ ਉਹਨਾਂ ਦੇ ਤੇ ਇਹਦੇ ਤੇ ਆਪਾਂ ਬੜੀ ਵਧੀਆ ਚਰਚਾ ਉਦੋਂ ਸੀ ਕਰ ਸਕਾਂਗੇ ਕਿ ਤਣਾਸ਼ ਵੀ ਲੱਗ ਰਹੇ ਤੁਹਾਨੂੰ ਲੱਗਦਾ ਜਦੋਂ ਦੇ ਕੇਰੀਵਾਲ ਸਾਹਿਬ ਬਾਹਰ ਆਇਆ ਉਹਨਾਂ ਦੇ ਬੁਖਤਰੀ ਭਗਵੰਤ ਮਾਨਾ ਥੋੜੇ ਮਯੂਸੇ ਲੱਗ ਰਿਹਾ ਹੈ ਕਿਉਂਕਿ ਦੇਖੋ ਇਲੈਕਸ਼ਨਾਂ ਦਾ ਨਾਮ ਹੋਣਾ ਚਾਹੇ ਕਾਰਪੋਰੇਸ਼ਨ ਹੈ ਚਾਹੀ ਚੋਣਾ ਪੰਜਾਬ ਪੰਚਾਇਤੀਆਂ ਨੇ ਲਾਅ ਰਡ ਆਰਡਰ ਦੀ ਸਥਿਤੀ ਬੜੀ ਮਾੜੀ ਆ ਭ੍ਰਿਸ਼ਟਾਚਾਰ ਬਹੁਤ ਬੁਰੀ ਤਰ੍ਹਾਂ ਆ ਡਿਵੈਲਪਮੈਂਟ ਵਾਸਤੇ ਫੰਡਸ ਨਹੀਂ ਹੈਗੇ ਕਰਜ਼ਾ ਚੁੱਕ ਕੇ ਸਰਕਾਰ ਚੱਲ ਰਹੀ ਆ ਉਹ ਸਾਰੀਆਂ ਚੀਜ਼ਾਂ ਦਾ ਜੋ ਪਿਛਲੇ ਸਮੇਂ ਦੇ ਵਿੱਚ ਆ ਇਹ ਮੁੱਖ ਮੰਤਰੀ ਸਾਹਿਬ ਤੇ ਕੁਐਸਚਨ ਮਾਰ ਕੇ ਜ਼ਰੂਰ ਉੱਠਿਆ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਕਾਰਸ਼ੈਲੀ ਉਹ ਠੀਕ ਨਹੀਂ ਗਈ ਔਰ ਜਦੋਂ ਦੇ ਕੇਜਰੀਵਾਲ ਸਾਹਿਬ ਆਏ ਆ ਇਹ ਸਾਨੂੰ ਵੀ ਇਸ ਚੀਜ਼ ਦੀਆਂ ਮਤਲਬ ਪੁਖਤਾ ਸਬੂਤੀ ਨੇ ਕਿ ਇਹ ਇੱਕ ਵੱਡਾ ਧੜ ਜਿਹੜੀ ਉਹਨਾਂ ਨੂੰ ਉਤਾਰਨ ਵਾਸਤੇ ਇਕੱਠੀ ਹੋਈ ਏ ਤੇ ਉਹਦਾ ਤਣਾਅ ਵੀ ਕੁਦਰਤੀ ਗੱਲ ਹੋ ਜਾਂਦਾ ਜਿਵੇਂ ਜਦੋਂ ਕੇਜਰੀਵਾਲ ਸਾਹਿਬ ਆਏ ਇਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ ਅਸਰ ਤੇ ਹੁੰਦਾ ਇਨਾਂ ਚੀਜ਼ਾਂ ਦਾ ਬੰਦੇ ਦੇ ਉੱਤੇ ਪਰ ਇਹ ਇੱਕ ਮੌਕਾ ਮਿਲਦਾ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਇਹ ਤੁਹਾਨੂੰ ਜਦੋਂ ਮੌਕਾ ਮਿਲਦਾ ਤੁਹਾਨੂੰ ਤੇ ਉਦੋਂ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਆਪਣੀਆਂ ਸਹੀ ਦਿਸ਼ਾ ਦੇ ਵਿੱਚ ਜੇ ਕੰਮ ਕੀਤੇ ਹੁੰਦੇ ਤਾਂ ਮੇਰੇ ਕੋਲ ਇਹ ਤਣਾਅ ਨਹੀਂ ਹੋਉਂਦੇ ਦੁਬਾਰਾ ਹੁਣ ਪੰਚਾਇਤੀ ਚੋਣਾਂ 'ਚ ਤੁਸੀਂ ਕੀ ਕਰਨ ਜਾ ਰਹੇ ਹੋ ਕਿ ਡਿਮਾਂਡ ਤੇ ਕਰਤੀ ਇਲੈਕਸ਼ਨ ਕਮਿਸ਼ਨ ਘੇਰ ਕਰਾਵੇ ਪਰ ਇੱਕ ਅਦਾਲਤ ਦਾ ਰਸਤਾ ਖੁੱਲਾ ਹੁੰਦਾ ਉਹ ਦੇਖ ਕਰੋਗੇ ਕਿ ਪਾਰਟੀ ਵੱਲੋਂ ਕਿ ਇੰਡੀਵਿਜੂਲੀ ਐਮਪੀ ਉਹ ਦੇਖੋ ਉਹ ਅਸੀਂ ਐਲੋਪੀ ਪ੍ਰਤਾਪ ਬਾਗਵਾਲੀ ਤੇ ਰਾਜਾ ਬੜਿੰਦਜੀ ਦੇ ਧਿਆਨ ਚ ਸਾਰੀ ਗੱਲ ਦਿੱਤੀ ਹੈ ਉਹ ਇਹਦਾ ਲੀਗਲ ਪੱਖ ਲੈ ਰਹੇ ਨੇ ਸਾਨੂੰ ਜੇ ਉੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ ਔਰ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਤੁਹਾਡੇ ਵਾਅਦੇ ਮੈਂ ਜਿੰਨੇ ਵੀ ਲੋਕ ਸੁਣਦੇ ਨੇ ਕਿਸੇ ਨੂੰ ਕਾਨੂੰਨੀ ਸਹਾਇਤਾ ਚਾਹੀਦੀ ਆ ਅਮਰਸਰ ਦੇ ਵਿੱਚ ਮੇਰਾ ਆਫਿਸ ਕੋਈ ਬੰਦਾ ਕੰਟੈਕਟ ਕਰੇ ਸਾਡੀ ਲੀਗਲ ਟੀਮ ਹਰ ਸਮੇਂ ਰੈਡੀ ਹੈ ਕਾਨੂੰਨੀ ਸਹਾਇਤਾ ਦੇਣ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੋਰਟ ਚ ਲੋੜ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣ ਦੀ ਲੋੜ ਹੈ ਸਾਡੇ ਕੋਲ ਇੱਥੇ ਵਕੀਲ ਬੈਠੇ ਨੇ ਉਹ ਹਰ ਤਰ੍ਹਾਂ ਦੀ ਸਲਾਹ ਜਿਹੜੀ ਹੈ ਜਾਂ ਕਾਨੂੰਨੀ رائے ਹੈ ਉਹਨਾਂ ਨੂੰ ਦੇਣਗੇ ਕਿਤੇ ਧਮਕਾਨ ਦੀ ਵੀ ਗੱਲ ਆ ਰਹੀ ਹੈ ਤੁਹਾਡੇ ਕੋਲ ਕੋਈ ਅਜਿਹੀ ਸ਼ਿਕਾਇਤ ਆਈ ਵੀ ਧਮਕਾ ਰਿਹਾ ਹੈ ਬਿਲਕੁਲ ਧਮਕਾ ਹੈ ਵੀ ਜਾ ਰਿਹਾ ਹੈ ਪ੍ਰਸ਼ਾਸਨ ਵੀ ਧਮਕਾ ਰਿਹਾ ਔਰ ਮਤਲਬ ਡਰਾਇਆ ਜਾ ਰਿਹਾ ਵੀ ਅੱਛਾ ਤੁਹਾਨੂੰ ਵੇਖ ਲਾਂਗੇ ਤੁਹਾਨੂੰ ਬਾਅਦ ਦੇ ਵਿੱਚ ਖਮਿਆਜੇ ਪੁਗਤਣੇ ਪੈਣਗੇ ਤੁਹਾਡੇ ਤੇ ਪੁਰਾਣੇ ਕੇਸ ਖੋਲ ਲਾਂਗੇ ਸੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਲੋਕਤੰਤਰ ਦੇ ਵਿੱਚ ਸਹੀ ਨਹੀਂ ਗਿਆ ਸਵਿਧਾ ਤੁਸੀਂ ਬਣੇ ਜੇ ਸਵਿਧਾਨ ਨੂੰ ਲਾਗੂ ਕਰਨ ਵਾਸਤੇ ਸਵਿਧਾਨ ਦੇ ਵਿੱਚ ਸੋਧ ਕਰਕੇ ਜਾਂ ਕੋਈ ਕਾਰਜ ਪ੍ਰਣਾਲੀ ਨੂੰ ਠੀਕ ਕਰਨ ਵਾਸਤੇ ਤੁਹਾਡਾ ਇੱਕ ਵਿਧਾਨ ਵਿਧਾਨਕਾਰ ਜੇ ਤੁਸੀਂ ਪਰ ਜਿਸ ਤਰੀਕੇ ਨਾਲ ਤੁਸੀਂ ਡਰਾ ਰਹੇ ਜੇ ਧਮਕਾ ਰਹੇ ਜਿਸ ਇਸ ਤਰੀਕੇ ਨਾਲ ਲੋਕਾਂ ਨੂੰ ਇਲੈਕਸ਼ਨ ਤੋਂ ਵਰਜਿਆ ਜਾ ਰਿਹਾ ਉਹਨਾਂ ਦਾ ਅਧਿਕਾਰ ਖੋਇਆ ਜਾ ਰਿਹਾ ਵੋਟਾਂ ਨਹੀਂ ਪੈਂਦੀਆਂ ਜਾ ਰਹੀਆਂ ਇਹ ਚੀਜ਼ਾਂ ਤੁਹਾਡੇ ਵਾਸਤੇ ਵੀ ਨਹੀਂ ਠੀਕ ਸਾਡੇ ਪੰਜਾਬ ਵਾਸਤੇ ਤੇ ਬਿਲਕੁਲ ਹੀ ਨਹੀਂ ਠੀਕ ਇਹ ਚੀਜ਼ਾਂ